ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਆਏ ਜਾਮਾ ਸ਼ੇਰਾਂ ਵਾਲਾ ਪਹਿਨ ਕੇ, ਹੇਠ ਗੁਰਾਂ ਦੇ ਨੀਲਾ ਘੋੜਾ, ਹੱਥ ਵਿੱਚ ਬਾਜ ਸਹਾਏ, ਜਾਮਾ ਸ਼ੇਰਾਂ ਵਾਲਾ ਪਹਿਨ ਕੇ ਗੁਰੂ ਗੋਬਿੰਦ ਸਿੰਘ ਆਏ। ਅੱਜ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜੋ ਹਰ ਵਕਤ ਆਪਣੇ ਕੋਲ ਬਾਜ ਰੱਖਦੇ ਸਨ। ਕੀ ਹੈ ਇਹ ਬਾਜ ਦੀ ਮਹੱਤਤਾ? ਕਿਉਂ ਮਹਾਰਾਜ ਜੀ ਸਿਰਫ ਬਾਜ ਨੂੰ ਹੀ ਚੁਣਿਆ, ਹੋਰ ਵੀ ਬਥੇਰੇ ਪੰਛੀ ਸਨ? ਆਓ ਅੱਜ ਬਾਜ ਦੀ ਮਹੱਤਤਾ ਤੇ ਉਹਦੇ ਗੁਣਾਂ ਬਾਰੇ ਥੋੜ੍ਹੀ ਬਹੁਤੀ ਵਿਚਾਰ ਵਟਾਂਦਰਾ ਆਪ ਜੀ ਨਾਲ ਸਾਂਝਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਆਪ ਜੀ ਨੇ ਮਹਾਰਾਜ ਦੇ ਸਰੂਪਾਂ ਦੇ ਦਰਸ਼ਨ ਕੀਤੇ ਹਨ, ਜਿੱਥੇ ਇੱਕ ਬਾਜ ਮਹਾਰਾਜ ਦੇ ਹੱਥ ਦੇ ਉੱਪਰ ਹਮੇਸ਼ਾ ਸ਼ੋਭਿਤ ਹੁੰਦਾ ਹੈ। ਬਾਜ ਦੀ ਇੱਕ ਮਹੱਤਤਾ ਇਹ ਹੈ ਕਿ ਇਹ ਕਦੀ ਵੀ ਮਰਿਆ ਹੋਇਆ ਮਾਸ ਨਹੀਂ ਖਾਂਦਾ, ਆਪਣਾ ਸ਼ਿਕਾਰ ਆਪ ਕਰਦਾ ਹੈ। ਨੰਬਰ ਦੋ, ਬਾਜ ਬਹੁਤ ਉਚਾਈਆਂ ਤੱਕ ਉੱਡ ਸਕਦਾ ਹੈ। ਇਹ ਬੱਦਲਾਂ ਤੋਂ ਹੀ ਉੱਪਰ ਉੱਡਦਾ ਹੈ। ਜਦੋਂ ਬਾਰਿਸ਼ ਹੁੰਦੀ ਹੈ ਤਾਂ ਇਹਦੇ ਪੰਖ, ਇਹਦਾ ਸਰੀਰ ਨਹੀਂ ਭਿੱਜ ਸਕਦਾ, ਕਿਉਂ ਇਹ ਆਕਾਸ਼ ਦੇ ਉੱਪਰ ਬੱਦਲਾਂ ਤੋਂ ਕਾਫੀ ਉਚਾਈ ਤੱਕ ਵੀ ਉੱਡ ਸਕਦਾ ਹੈ। ਪਰ ਇੰਨੀ ਉਚਾਈ ਤੱਕ ਉੱਡਦੇ ਹੋਏ ਵੀ ਇਹ ਆਪਣਾ ਧਿਆਨ ਹਮੇਸ਼ਾ ਆਪਣੇ ਸ਼ਿਕਾਰ ਵੱਲ ਰੱਖਦਾ ਹੈ। ਨੰਬਰ ਤਿੰਨ, ਬਾਜ ਹਮੇਸ਼ਾ ਚੁਸਤ ਰਹਿੰਦਾ ਹੈ, ਸੁਸਤੀ ਇਹਦੇ ਲਾਗੇ ਨਹੀਂ ਆਉਂਦੀ। ਨੰਬਰ ਚਾਰ, ਬਾਜ ਨੂੰ ਪਿੰਜਰੇ ਵਿੱਚ ਜਕੜ ਕੇ ਨਹੀਂ ਰੱਖਿਆ ਜਾ ਸਕਦਾ, ਜਾਂ ਤਾਂ ਪਿੰਜਰਾ ਤੋੜ ਦੇਵੇਗਾ ਜਾਂ ਇਹ ਆਪਣੇ ਆਪ ਨੂੰ ਉਸ ਪਿੰਜਰੇ ਤੋਂ ਮੁਕਤ ਕਰਵਾ ਲਵੇਗਾ। ਬਾਜ ਹਾਲਾਤਾਂ ਦੇ ਮੁਤਾਬਕ ਆਪਣਾ ਰਹਿਣ ਦਾ ਟਿਕਾਣਾ ਬਦਲਦਾ ਹੈ। ਹਾਲਾਤ ਮੌਸਮ ਦੇ ਮੁਤਾਬਕ ਇਹ ਆਪਣੇ ਆਪ ਉਸ ਹਾਲਾਤ ਦੇ ਮੁਤਾਬਕ ਆਪਣਾ ਰਹਿਣ ਬਸੇਰਾ ਤਿਆਰ ਕਰ ਲੈਂਦਾ ਹੈ। ਇਹ ਆਪਣਾ ਘੋਂਸਲਾ ਨਹੀਂ ਬਣਾਉਂਦਾ ਜਿਹਦੇ ਵਿੱਚ ਰਹਿੰਦਾ ਹੈ। ਬਾਜ ਇੱਕ ਗਤੀਸ਼ੀਲ ਪੰਛੀ ਹੈ। ਜਿਸ ਤਰ੍ਹਾਂ ਜੰਗਲ ਦੇ ਵਿੱਚ ਸ਼ੇਰ ਸਾਰੇ ਜਾਨਵਰਾਂ ਤੋਂ ਉੱਤਮ ਹੁੰਦਾ ਹੈ, ਇਸੇ ਤਰ੍ਹਾਂ ਪੰਛੀਆਂ ਦੇ ਵਿੱਚ ਬਾਜ ਰਾਜਾ ਹੈ। ਸਾਰੇ ਪੰਛੀ ਇਹਦੀ ਅਧੀਨਗੀ ਮੰਨਦੇ ਹਨ। ਇਹ ਹਨ ਬਾਜ ਦੇ ਕੁਛ ਚੋਣਵੇਂ ਗੁਣ। ਹੋ ਸਕਦਾ ਹੈ ਕਿ ਆਪ ਨੂੰ ਇਹ ਵਿਚਾਰ ਚੰਗੀ ਲੱਗੀ ਹੋਵੇਗੀ, ਇਸ ਨੂੰ ਜ਼ਰੂਰ ਲਾਈਕ ਕਰਨਾ ਜੀ। ਆਉਂਦੇ ਹੋਏ ਸਮੇਂ ਦੇ ਵਿੱਚ ਵੱਧ ਤੋਂ ਵੱਧ ਮਹਾਰਾਜ ਦੇ ਸੰਬੰਧਿਤ, ਗੁਰਬਾਣੀ ਦੇ ਸੰਬੰਧਿਤ ਵੱਧ ਤੋਂ ਵੱਧ ਵੀਡੀਓ ਹੋਰ ਵੀ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ। ਆਪ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।